ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਧਿਆਨ ਦੇ ਨਾਲ ਸੁਣਨਾ। ਵੀਡੀਓ ਜੁੜੀ ਆ ਸਿੱਖ ਕੌਮ ਦੀਆਂ ਭਾਵਨਾਵਾਂ ਨਾਲ ਤੇ ਦਮਦਮੀ ਟਕਸਾਲ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਚੱਲਦੀ ਚੱਲਦੀ ਨੂੰ ਸ਼ੇਅਰ ਕਰੀ ਜਾਣਾ, ਕਿਉਂਕਿ ਬੜੀ ਜਿਹੜਾ ਮੁੱਦਾ ਗਾ ਇਹ ਸਿੱਖ ਪੰਥ ਦੀਆਂ ਭਾਵਨਾ ਨਾਲ ਜੁੜਿਆ ਹੋਇਆ ਗਾ। ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ 20ਵੀਂ ਸਦੀ ਦੇ ਮਹਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਕਹਿਣੀ ਅਤੇ ਕਥਨੀ ਦੇ ਪੂਰੇ, ਜਿਨ੍ਹਾਂ ਨੇ ਆਪਣੀ ਜਾਨ ਨਿਛਾਵਰ ਕਰ ਦਿੱਤੀ, ਆਪਣੇ ਕਹੇ ਹੋਏ ਬੋਲ ਉੱਤੇ ਅਡੋਲ ਰਹੇ। ਉਹਨਾਂ ਨੇ ਆਪਣਾ ਜਿਹੜਾ ਪਿੱਛਾ ਨਹੀਂ ਜਿਹੜਾ ਵਿਖਾਇਆ ਤੇ ਇਨ ਕੌਮ ਦੇ ਲਈ ਮਰ ਮਿਟ ਗਏ ਤੇ ਸ਼ਹੀਦ ਹੋ ਗਏ। ਉਹ ਟਕਸਾਲ ਜਿਹਤੋਂ ਸੰਤ ਬਾਬਾ ਜਰਨੈਲ ਸਿੰਘ ਟਕਸਾਲ ਦੇ ਮੁਖੀ ਸੀ 14ਵੇਂ, ਉਸ ਟਕਸਾਲ ਤੋਂ ਸਰਕਾਰਾਂ ਥਰ ਥਰ ਕੰਬਦੀਆਂ ਸੀ। ਤੇ ਜਦੋਂ ਕਦੇ ਪੁਲਿਸ ਕਿਸੇ ਸਿੰਘ ਨੂੰ ਲੈ ਜਾਂਦੀ ਸੀ ਫੜ ਕੇ, ਤਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਫੋਨ ਵੱਜਣ ਤੋਂ ਪਹਿਲਾਂ ਹੀ, ਕਿਉਂਕਿ ਆਵਾਜ਼ ਸੰਤਾਂ ਦੀ ਵੱਖਰੀ ਸੀ, ਪਤਾ ਲੱਗ ਜਾਂਦਾ ਕਿ ਸੰਤਾਂ ਦੀ ਆਵਾਜ਼ ਆ, ਤੇ ਭਿੱਜੀ ਬੱਕਰੀ ਵਾਂਗੂ ਪੁਲਿਸ ਵਾਲੇ ਕੰਬਣ ਲੱਗ ਜਾਂਦੇ ਤੇ ਪਹਿਲੇ ਸਿੰਘਾਂ ਨੂੰ ਛੱਡ ਦਿੰਦੇ, ਰਿਹਾਅ ਕਰ ਦਿੰਦੇ। ਤੇ ਸਿੱਖ ਸਟੂਡੈਂਟ ਦੇ ਫੈਡਰੇਸ਼ਨ ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੇ ਐਲਾਨ ਕਰ ਦਿੰਦੇ ਕਿ ਅੱਜ ਫਲਾਨਾ ਸ਼ਹਿਰ ਜਾਂ ਬੰਦ ਰਹੂਗਾ ਪੰਜਾਬ, ਅਤੇ ਚੱਪਾ ਤੇ ਉੱਤੇ ਜਿਹੜਾ ਕਿ ਉਸ ਕਾਦਰ ਦੇ ਉੱਤੇ ਜਿਹੜਾ ਹਰ ਇੱਕ ਨੌਜਵਾਨ ਫੁੱਲ ਚੜ੍ਹਾਉਂਦਾ ਸੀ ਤੇ ਪੰਜਾਬ ਬੰਦ ਹੁੰਦਾ ਸੀ। ਇਹ ਟਕਸਾਲ ਦੀਆਂ ਧੁੰਮਾਂ ਕਿ ਜਿਹੜੀਆਂ ਹਰ ਜਗ੍ਹਾ ਤੇ ਪੈਂਦੀਆਂ ਸੀ, ਪਰ ਅੱਜ ਉਸ ਟਕਸਾਲ ਦੇ ਉੱਪਰ KPS Gill ਬੁੱਚੜ ਨੇ ਜਿਹੜਾ ਕਿ ਹਰਨਾਮ ਸਿੰਘ ਧੁੰਮੇ ਨੂੰ ਜਿਹੜਾ ਇੱਕ ਧੱਕੇ ਦੇ ਨਾਲ ਕਬਜ਼ਾ ਕਰਕੇ ਦਮਦਮੀ ਟਕਸਾਲ ਤੇ ਬਿਠਾ ਦਿੱਤਾ, ਜਿਹਨੂੰ ਬਾਗੜ ਬਿੱਲਾ ਵੀ ਕਿਹਾ ਜਾਂਦਾ, ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਦੇ ਪੈਰਾਂ ਵਿੱਚ ਲਿਟਦਾ ਫਿਰਦਾ ਰਹਿੰਦਾ, ਲਿਟਦਾ ਰਿਹਾ। ਉਹਨਾਂ ਨੂੰ ਵੇਟਰ ਬਣ ਕੇ ਜਿਹੜਾ ਚਾਹ ਪਕੌੜੇ ਵੀ ਜਿਹੜਾ ਖਵਾਉਂਦਾ, ਤੁਸੀਂ ਆਮ ਵੇਖਿਆ, ਵੀਡੀਓ ਵਾਇਰਲ ਹੋ ਰਹੀਆਂ ਨੇ। ਤੇ ਸਮੇਂ-ਸਮੇਂ ਤੇ ਆਪਾਂ ਸਾਰੇ ਕਹਿੰਦੇ ਰਹੇ ਆ ਕਿ ਇਹ RSS ਦੇ ਨਾਲ ਇਹਦੀ ਹਰਨਾਮ ਸਿੰਘ ਧੁੰਮੇ ਦੀ ਯਾਰੀ ਆ। ਅਮਰੀਕਾ ਦੀ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਅਤੇ ਹੋਰ ਸਿੱਖ ਜਥੇਬੰਦੀਆਂ ਵੱਲੋਂ ਹਰਨਾਮ ਸਿੰਘ ਧੁੰਮੇ ਨੂੰ ਦਮਦਮੀ ਟਕਸਾਲ ਦਾ ਮੁਖੀ ਮੰਨਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਇਹ ਦਮਦਮੀ ਟਕਸਾਲ ਉਹ ਨੌਜਵਾਨਾਂ ਦੀ, ਗੁਰੂਆਂ ਦੀ ਖਾਨ ਆ, ਜਿਨ੍ਹਾਂ ਨੇ ਅਨੇਕਾਂ ਨੌਜਵਾਨ ਯੋਧੇ ਪੈਦਾ ਕੀਤੇ, ਪਰ ਹਰਨਾਮ ਸਿੰਘ ਧੁੰਮੇ ਵਰਗੇ ਜਿਹੜੇ ਕਿ ਇਹਨਾਂ ਨੇ ਕਲੰਕ ਲਾ ਦਿੱਤਾ। ਆਪਾਂ ਗੱਲਬਾਤ ਬਾਅਦ ਚ ਕਰਦੇ ਹਾਂ। ਇੱਕ ਪਹਿਲਾਂ ਤੁਹਾਨੂੰ ਹੋਰ ਘਟਨਾ ਵਾਪਰੀ ਜਿਹੜੀ ਹਰਨਾਮ ਸਿੰਘ ਧੁੰਮੇ ਨੇ ਜਿਹੜਾ ਇੱਕ ਨਵਾਂ ਚੰਦ ਚਾੜਿਆ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸਾਰਿਆਂ ਨੂੰ ਪਤਾ ਕਿ ਮਹਾਕੁੰਭ ਦਾ ਮੇਲਾ ਜੋ ਚੱਲ ਰਿਹਾ, ਜੋ ਹਿੰਦੂ ਧਰਮ ਦੇ ਨਾਲ ਸੰਬੰਧਿਤ ਆ। ਦੇਖੋ, ਉੱਥੇ ਹਿੰਦੂ ਵੀਰ ਜਾਣ, ਸਾਨੂੰ ਕੀ ਇਤਰਾਜ਼ ਆ, ਕਿਉਂਕਿ ਉਹਨਾਂ ਦਾ ਧਰਮ ਤੇ ਉਹ ਭਾਈ ਜਮ ਜਮ ਮਨਾਉਣ। ਪਰ ਬੇਹੱਦ ਸ਼ਰਮ ਦੀ ਗੱਲ ਤਾਂ ਉਦੋਂ ਹੈਰਾਨਗੀ ਹੋਈ ਜਦੋਂ ਸੰਤਾਂ ਦੀ ਜਿਹੜੀ ਗੱਦੀ ਤੇ ਬੈਠਾ ਹੋਇਆ ਹਰਨਾਮ ਸਿੰਘ ਧੁੰਮਾ ਨੰਗੇ ਸਾਧੂਆਂ ਨਾਲ ਨੰਗਾ ਹੋ ਕੇ ਉੱਥੇ ਨਹਾਉਣ ਲੱਗਿਆ। ਸਾਰੀ ਸਿੱਖ ਕੌਮ ਦਾ ਜਿਹੜਾ ਕਿ ਹਿਰਦਾ ਵਲੂੰਧਰਿਆ ਗਿਆ। ਹਰਨਾਮ ਸਿੰਘ ਧੁੰਮਾ ਮਹਾਕੁੰਭ ਦੇ ਮੇਲੇ ਉੱਤੇ ਜਿਹੜਾ ਕਿ ਨਹਾਉਣ ਲੱਗਿਆ ਤੇ ਸਾਨੂੰ ਹੁਣ ਸ਼ਰਮ ਨਾਲ ਮਰਨ ਨਹੀਂ ਜਾਣਾ ਨਹੀਂ ਚਾਹੀਦਾ ਇਹ ਜਿਹੇ ਲੋਕਾਂ ਨੂੰ। ਹੁਣ ਜਿਹੜੇ ਕਹਿੰਦੇ ਆ ਕਿ ਹਰਨਾਮ ਸਿੰਘ ਧੁੰਮਾ ਬਹੁਤ ਵਧੀਆ ਗਾ, ਬਹੁਤ ਫਲਾਨਾ ਗਾ, ਧੌਂਕਾ ਗਾ, ਇੱਕ ਚੱਜ ਦਾ ਕੰਮ ਦਿਖਾ ਦਿਓ, ਇੱਕ ਚੱਜ ਦਾ ਕੰਮ ਵੀ ਕੀਤਾ ਹੋਵੇ ਇਹਨੇ। ਜਿਸ ਦਿਨ ਦਾ ਟਕਸਾਲ ਤੇ ਇਹਨਾਂ ਕਬਜ਼ਾ ਕੀਤਾ, ਉਸ ਦਿਨ ਤੋਂ ਹੀ ਸਿੱਖ ਕੌਮ ਦਾ ਜਿਹੜਾ ਕਿ ਬੁਰਾ ਨੁਕਸਾਨ ਹੁੰਦਾ ਰਿਹਾ, ਹੁੰਦਾ ਤੇ ਆ ਰਿਹਾ ਹੈਗਾ। ਦਮਦਮੀ ਟਕਸਾਲ ਦੇ ਇੱਕ ਹੋਰ ਮੁਖੀ ਆ ਭਾਈ ਅਮਰੀਕ ਸਿੰਘ, ਉਹਨਾਂ ਨੇ ਵੀ ਜਿਹੜਾ ਇਸ ਧੁੰਮੇ ਉੱਤੇ ਜਿਹੜੇ ਬਹੁਤ ਜਿਹੜੇ ਕਿ ਐਲੀਗੇਸ਼ਨ ਲਾਏ ਨੇ, ਉਹਨਾਂ ਨੇ ਕਿਹਾ ਹੈਗਾ ਕਿ ਸ਼ਿਵਲਿੰਗੀ ਆ। ਇਹ ਬੜੀ ਚਰਚਾ ਵਿਦੇਸ਼ਾਂ ਵਿੱਚ ਵੀ ਚੱਲਦੀ ਆਈ ਆ ਕਿ ਹਰਨਾਮ ਸਿੰਘ ਧੁੰਮੇ ਨੂੰ ਉਹਨਾਂ ਸਾਧਾਂ ਦੇ ਨਾਲ ਜਾ ਕੇ ਜਿਹੜਾ ਨਹਾਉਣ ਦਾ ਕੀ ਇਹਨੂੰ ਫਾਇਦਾ ਮਿਲਿਆ, ਕਿਉਂ ਗਿਆ ਉੱਥੇ। ਸਿੱਖ ਚਿੰਤਕ ਜਿਹੜਾ ਹੈਗਾ ਗੋਪਾਲਾ, ਉਹਦੀ ਇੱਕ ਵੀਡੀਓ ਆ, ਉਹਨੇ ਦੱਸਿਆਗਾ ਕਿ ਨਾਗਪੁਰ ਦਾ ਚੇਲਾ ਨਾਗਪੁਰ ਦੇ ਕਹਿਣ ਤੇ, RSS ਦੇ ਕਹਿਣ ਤੇ ਹਰਨਾਮ ਸਿੰਘ ਧੁੰਮਾ ਉੱਥੇ ਗਿਆ ਤੇ ਬਾਕੀ ਜਿਹੜੇ ਇਹਦੇ ਨਾਲ ਦੇ ਉੱਥੇ ਬਾਬੇ ਨੇ, ਜਿਸ ਤਰ੍ਹਾਂ ਇਹ ਆਪਦਾ ਆਪ ਜਿਹੋ ਜਿਹਾ ਹੈਗਾਗਾ, ਉਹਦੇ ਨਾਲ ਦੇ ਹੀ ਉੱਥੇ ਬਾਬੇ ਜਿਹੜੇ ਆਪਾਂ ਕਹਿ ਦਈਏ ਕਿ ਸਾਧ ਨੇ, ਉਹਨਾਂ ਦੇ ਨਾਲ ਇਹਨੇ ਉੱਥੇ ਚੁੰਬੀਆਂ ਲਾਈਆਂ।
ਤੇ ਮੈਂ ਕਹਿਣਾ ਕਿ ਧਰਮ ਸਤਿਕਾਰ ਨੇ, ਸਾਰਿਆਂ ਦਾ ਸਤਿਕਾਰ ਆ ਧਰਮਾਂ ਦਾ, ਪਰ ਆਪਣੇ ਧਰਮ ਦੇ ਵਿੱਚ ਹਰ ਇੱਕ ਨੂੰ ਰਹਿਣ ਦਾ ਜਿਹੜੀ ਇਜਾਜ਼ਤ ਆ। ਆਪਾਂ ਕਿਸੇ ਦੇ ਧਰਮ ਉੱਤੇ ਕਿੰਤੂ ਪਰੰਤੂ ਨਹੀਂ ਕਰਦੇ, ਪਰ ਜਦੋਂ ਸਾਡਾ ਬੰਦਾ ਕੋਈ ਵੀ ਸਿੱਖ ਸਿਧਾਂਤਾਂ ਨੂੰ ਸਿੱਕੇ ਟੰਗ ਕੇ, ਸਿੱਖਾਂ ਦੀ ਜਿਹੜੀ ਖਾਣ ਕਹੀ ਜਾਂਦੀ ਹੈ ਦਮਦਮੀ ਟਕਸਾਲ, ਉਹਨੂੰ ਸਿੱਕੇ ਟੰਗ ਕੇ ਤੇ ਕੁੰਭ ਦੇ ਮੇਲੇ ਤੇ ਨੰਗਾ ਹੋ ਕੇ ਨਹਾਵੇ, ਤੇ ਇਦੋਂ ਸਾਨੂੰ ਸ਼ਰਮ ਨਾਲ ਇਹੋ ਜਿਹੇ ਲੋਕਾਂ ਨੂੰ ਮਰ ਜਾਣਾ ਨਹੀਂ ਚਾਹੀਦਾ? ਇਹ ਕੀ ਸੇਧ ਦੇਊਗਾ ਸਿੱਖ ਕੌਮ ਨੂੰ? ਅੱਜ ਸੰਤਾਂ ਦੀ ਸ਼ਖਸੀਅਤ ਕਿੱਥੇ ਆ? ਦੁਨੀਆ ਭਰ ਦੇ ਕੋਨੇ-ਕੋਨੇ ਤੇ ਆ, ਰਹਿੰਦੀ ਦੁਨੀਆ ਤੱਕ ਰਹੂਗੀ। ਤੇ ਅੱਜ ਹਰਨਾਮ ਸਿੰਘ ਧੁੰਮੇ ਵਰਗਿਆਂ ਦੀ, ਜਿਨ੍ਹਾਂ ਦਾ ਬੌਣਾ ਕੱਦ ਆ ਪਹਿਲੇ ਹੀ, ਜਿਹੜੇ ਬਾਗੜ ਬਿੱਲੇ ਬਣੇ ਹੋਏ ਨੇ, ਟਕਸਾਲ ਤੇ ਕਬਜ਼ਾ ਕੀਤਾ ਹੋਇਆ ਜਿਨ੍ਹਾਂ ਨੇ ਟਕਸਾਲ ਤੇ ਕਬਜ਼ਾ ਕੀਤਾ, ਕੇਪੀਐਸ ਗਿੱਲ ਨੇ ਬਿਠਾਇਆ ਹੋਇਆ ਧੁੰਮਾ। ਪਰ ਸਾਨੂੰ ਸਮਝ ਨਹੀਂ ਆਉਂਦੀ, ਅੱਜ ਸਿੱਖ ਕੌਮ ਨੂੰ ਚਾਹੀਦਾਗਾ ਹਰਨਾਮ ਸਿੰਘ ਧੁੰਮੇ ਨੂੰ ਜਿਹੜਾ ਕਿ ਉਹਨੂੰ ਟਕਸਾਲ ਤੋਂ ਕੱਢ ਕੇ ਪਰੇ ਮਾਰਨ। ਅੱਜ ਸਿੱਖ ਕੌਮ ਨੂੰ ਚਾਹੀਦਾਗਾ ਅਕਾਲ ਤਖਤ ਜਥੇਦਾਰ ਦੇ ਹਿੰਮਤ ਦਿਖਾਵੇ, ਹੁਕਮਨਾਮਾ ਜਾਰੀ ਕਰੇ, ਇਹਨੂੰ ਸਿੱਖ ਪੰਥ ਵਿੱਚੋਂ ਸੇਕਿਆ ਜਾਵੇ ਹਰਨਾਮ ਸਿੰਘ ਧੁੰਮੇ ਨੂੰ। ਦੂਸਰਾ, ਇਹ ਅਮਰੀਕਾ ਦਾ ਸਿਟੀਜ਼ਨ ਆ, ਜੇ 2 ਸਾਲ ਉੱਥੇ ਨਾ ਲਾਵੇ ਇਹ ਤਾਂ ਇਹਦੀ ਸਿਟੀਜ਼ਨ ਖਤਮ ਹੁੰਦੀ ਆ। ਕੈਨੇਡਾ ਦਾ ਸਿਟੀਜ਼ਨ ਆ ਤੇ ਜਿਹੜਾ ਪੰਜਾਬ ਦੀ ਧਰਤੀ ਉੱਤੇ ਦਮਦਮੀ ਟਕਸਾਲ ਤੇ ਜਿਹੜਾ ਕਬਜ਼ਾ ਕਰੀ ਬੈਠਾ ਗਾ। ਲੋਕ ਜੀ ਕਹਿੰਦੇ ਆ ਬਾਬਾ ਬਾਬਾ, ਇਹ ਆ ਤੁਹਾਡੇ ਬਾਬੇ ਜਿਨ੍ਹਾਂ ਨੇ ਸਿੱਖ ਕੌਮ ਦਾ ਜਿਹੜਾ ਬੇੜਾ ਗਰਕ ਕੀਤਾ ਗਾ, ਜਿਨ੍ਹਾਂ ਨੇ ਸਿੱਖ ਕੌਮ ਦੀਆਂ ਨੀਵੀਆਂ ਪਵਾ ਦਿੱਤੀਆਂ। ਜਾਂ ਤਾਂ ਭਾਈ ਤੂੰ ਨਾਗਪੁਰ ਦੇ ਵਿੱਚ ਉੱਥੇ ਡੇਰੇ ਲਾ ਲਾ, ਭਗਵਾਂ ਚੋਲਾ ਪਾ, ਜੋ ਮਰਜ਼ੀ ਪਾ, ਤੂੰ ਦਮਦਮੀ ਟਕਸਾਲ ਦਾ ਖਹਿੜਾ ਸਾਡਾ। ਹੱਥ ਜੋੜ ਕੇ ਬੇਨਤੀ ਹੈ ਤੇਰੇ ਮੂਹਰੇ ਧੁੰਮਿਆ ਕਿ ਤੂੰ ਨਾ ਸਿੱਖ ਕੌਮ ਦਾ ਜਲੂਸ ਕਢਾ ਤੇ ਨਾ ਸਿੱਖ ਕੌਮ ਦਾ ਤੂੰ ਜਿਹੜੇ ਇੱਕ ਆਪਾਂ ਕਹਿ ਦਈਏ ਕਿ ਬਦਲੇ ਲੈ, ਨਾ ਸਿੱਖ ਕੌਮ ਦੇ ਭਵਿੱਖ ਨੂੰ ਤੂੰ ਰੋਲ। ਠੀਕ ਆ ਕਿ ਜੋ ਤੂੰ ਮਰਜ਼ੀ ਕਰ, ਤੂੰ ਕੁੰਭ ਦੇ ਮੇਲੇ ਤੇ ਜਾ, ਜਿੱਥੇ ਮਰਜ਼ੀ ਜਾ, ਕੋਈ ਨਹੀਂ ਤੈਨੂੰ ਰੋਕਦਾ, ਪਰ ਦਮਦਮੀ ਟਕਸਾਲ ਤੋਂ ਪਰੇ ਹੋ ਜਾ ਤੇ ਸਿੱਖ ਸਿਧਾਂਤਾਂ ਨੂੰ ਸਿੱਕੇ ਟੰਗਣੋਂ ਹਟ ਜਾ। ਜਿੱਥੇ ਮਰਜ਼ੀ ਜਾ, ਕੋਈ ਨਹੀਂ ਤੁਹਾਨੂੰ ਹਟਾਉਂਦਾ।
ਤੇ ਇਹ ਜਦੋਂ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ ਬੇਸ਼ੱਕ ਆਪਣੇ ਵਿਚਾਰ ਨਹੀਂ ਰਲਦੇ, ਉਦੋਂ ਉਹਨੇ ਵੀ ਕਿਹਾ ਸੀ ਕਿ ਬਾਗੜ ਬਿੱਲਿਆ, ਤੇਰੀ ਜਿਹੜੀ ਦਸਤਾਰ ਆ ਤੇਰੇ ਸਿਰ ਤੇ, ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਦਸਤਾਰ ਆ ਤੇ ਤੂੰ ਇਹਨੂੰ ਰੋੜ ਰਿਹਾਗਾ ਤੇ ਤੇਰਾ ਜੀਵਨ ਨਹੀਂ। ਇਹ ਗੱਲ ਕਹੀ ਤੇ ਢੱਡਰੀਆਂ ਤੇ ਗੋਲੀ ਚਲਾ ਦਿੱਤੀ। ਬਰਦਾਸ਼ਤ ਨਹੀਂ ਹੋਇਆ। ਬੇਸ਼ੱਕ ਅਸੀਂ ਢੱਡਰੀਆਂ ਵਾਲੇ ਦੇ ਗੱਲਾਂ ਦੇ ਨਾਲ, ਵਿਚਾਰਾਂ ਦੇ ਨਾਲ ਬਿਲਕੁਲ ਸਹਿਮਤ ਨਹੀਂ, ਪਰ ਜਿਹੜੀ ਉਹ ਗੱਲ ਕਹੀ ਆ ਉਦੋਂ ਉਸ ਟਾਈਮ ਦਾ ਉਹ ਠੀਕ ਸੀ। ਤੇ ਅੱਜ ਇਹ ਢਿੱਡ ਜਿਹੜਾ ਐਡਾ ਵੱਡਾ ਢਿੱਡ ਵਧਾਇਆ ਹੋਇਆਗਾ ਖਾ ਖਾ ਕੇ, ਆ ਪਿੰਜਣੀਆਂ ਦੇਖੋ ਤੁਸੀਂ, ਜਿਸ ਤਰ੍ਹਾਂ ਤੁਸੀਂ ਘੋਟੇ ਦੇਖੇ ਹੋਣਗੇ ਸੀਆਈ ਸਟਾਫ ਦੇ ਵਿੱਚ ਜਾਂ ਹੋਰ ਥਾਣਿਆਂ ਦੇ ਵਿੱਚ, 4 ਮਣ ਦਾ ਘੋਟਾ ਹੁੰਦਾ, ਉਹ ਜਿਹੜੀਆਂ ਪਿੰਜਣੀਆਂ ਕਰੀ ਬੈਠਾ ਪਤੰਦਰ, ਟਾਹਲੀ ਦੇ ਪੇਡੇ ਜਿਹੜੀਆਂ। ਤੇ ਉੱਥੇ ਨਹਾਉਣ ਗਿਆ ਕੁੰਭ ਦੇ ਮੇਲੇ ਤੇ। ਸ਼ਰਮ ਆਉਣੀ ਚਾਹੀਦੀ ਆ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਅਸੀਂ ਕਿਸੇ ਦੇ ਧਰਮ ਸਥਾਨ ਨੂੰ ਮਾੜਾ ਨਹੀਂ ਕਹਿੰਦੇ। ਹਰ ਇੱਕ ਦਾ ਧਰਮ ਸਥਾਨ ਜਿਹੜਾ, ਹਰ ਇੱਕ ਦਾ ਧਰਮ ਵੱਖੋ ਵੱਖਰਾ ਹੈਗਾ, ਆਪੋ ਆਪਣੇ ਧਰਮਾਂ ਦੇ ਨਾਲ ਸਰੋਕਾਰ ਆ, ਸਾਰੇ ਧਰਮ ਬਰਾਬਰਤਾ ਨੇ, ਪਰ ਸਿੱਖ ਕੌਮ ਇੱਕ ਵੱਖਰਾ ਨਿਰਾਲੀ ਕੌਮ ਆ। ਜੇ ਸਿੱਖ ਕੌਮ ਉਹੀ ਜੋ ਕੁਝ ਹਿੰਦੂ ਕਰਨ, ਉਹੀ ਸਿੱਖ ਕੌਮ ਕਰੇ, ਫਿਰ ਸਾਡੇ ਤੇ ਦੂਜਿਆਂ ਵਿੱਚ ਫਰਕ ਕੀ ਰਹਿ ਗਿਆ? ਜੇ ਮੁਸਲਮਾਨ ਸਿੱਖਾਂ ਵਾਲਾ ਕੰਮ ਕਰੇ ਤੇ ਮੁਸਲਮਾਨਾਂ ਵਿੱਚ ਕੀ ਫਰਕ ਰਹਿ ਗਿਆ? ਇਸ ਕਰਕੇ ਭਾਈ, ਜਿਨ੍ਹਾਂ ਨੂੰ ਸੋਭਾ ਦਿੰਦਾ, ਜਿਨ੍ਹਾਂ ਦਾ ਧਰਮ ਆ, ਉਹ ਉੱਥੇ ਡੁਬਕੀਆਂ ਲਾਉਣ, ਚਾਹੇ ਨੰਗੇ ਰਹਿਣ, ਚਾਹੇ ਜੋ ਮਰਜ਼ੀ ਕਰਨ, ਸਾਡਾ ਉਹਨਾਂ ਦੇ ਨਾਲ ਕੋਈ ਸਰੋਕਾਰ ਨਹੀਂ। ਸਾਡਾ ਹੈਗਾ ਗਾ ਹਰਨਾਮ ਸਿੰਘ ਧੁੰਮੇ ਦੇ ਨਾਲ ਸਰੋਕਾਰ ਕਿ ਹਰਨਾਮ ਸਿੰਘ ਧੁੰਮਿਆ, ਤੂੰ ਉੱਥੇ ਵਗ ਤਾਂ ਗਿਆ, ਮਾੜੀ ਮੋਟੀ ਸ਼ੰਗ ਤਾਂ ਕਰ ਲੈਂਦਾ, ਸ਼ਰਮ ਤਾਂ ਮੰਨ ਲੈਂਦਾ ਕਿ ਮੈਂ ਸਿੱਖ ਕੌਮ ਦੇ ਮੂਹਰੇ ਜਾ ਕੇ ਉੱਥੇ ਨੰਗਾ ਨਹਾ ਰਿਹਾਗਾ, ਕਿ ਕੀ ਸਿੱਖ ਕੌਮ ਨੂੰ ਤੂੰ ਸੰਦੇਸ਼ ਦੇ ਰਿਹਾਗਾ ਕਿ ਤੂੰ ਸਿੱਖ ਕੌਮ ਨੂੰ ਚਿੜਾ ਨਹੀਂ ਰਿਹਾ? ਤੇ ਆਪਣੇ ਤੁਸੀਂ ਕਮੈਂਟਾਂ ਦੇ ਵਿੱਚ ਰਾਏ ਜਿਹੜੇ ਜ਼ਰੂਰ ਦੇਣੇ ਆ। ਜਿੰਨਾ ਤੱਕ ਇਹੋ ਜਿਹੇ ਲੋਕ ਸਾਡੀਆਂ ਸੰਸਥਾਵਾਂ ਤੇ, ਜਿਹੜੀਆਂ ਕਿ ਉੱਚ ਕੋਟੀ ਦੀਆਂ ਸੰਸਥਾਵਾਂ ਨੇ, ਜਿਹੜੀ ਕਿ ਦਮਦਮੀ ਟਕਸਾਲ ਆ, ਤੇ ਉਹਨਾਂ ਤੇ ਜਿਹੜੇ ਇਹੋ ਜਿਹੇ ਲੋਕ ਕਬਜ਼ ਨੇ, ਫਿਰ ਤੁਸੀਂ ਕਿੱਥੋਂ ਭਾਲਦੇ ਹੋ ਰਾਜਗੱਦੀਆਂ ਤੇ ਕਿੱਥੋਂ ਭਾਲਦੇ ਹੋ ਕਿ ਸਿੱਖ ਕੌਮ ਤੁਹਾਡਾ ਜਿਹੜਾ ਕਿ ਇਹ ਬਾਂਹ ਫੜਨਗੇ? ਤੇ ਇਸ ਕਰਕੇ ਤੁਹਾਡੇ ਜਿਹੜੇ ਸਿੱਖਾਂ ਤੇ ਅੱਜ NSA, UAPA ਕਾਨੂੰਨ ਲੱਗ ਰਹੇ ਨੇ, ਇਹਨਾਂ ਲੋਕਾਂ ਦੀ ਵਜ੍ਹਾ ਕਰਕੇ ਲੱਗ ਰਹੇ ਨੇ। ਇਹ RSS ਦੇ ਦੱਲੇ ਜਿਹੜੇ ਕਿ ਮਸੰਦ ਨੇ, ਜਿਹੜੇ ਕਿ ਕਬਜ਼ੇ ਕਰੀ ਬੈਠੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਧੁੰਮੇ ਤੱਕ ਜ਼ਰੂਰ ਪਹੁੰਚਾ ਦਿਓ ਕਿ ਧੁੰਮਿਆ, ਜਿਹੜਾ ਤੂੰ ਇੱਕ ਕੰਮ ਕਰੀ ਜਾਂਦਾ, ਤੂੰ ਇਹਦੇ ਦਮਦਮੀ ਟਕਸਾਲ ਦਾ ਮੁਖੀ ਬਣਨ ਦਾ ਤੂੰ ਲਾਇਕ ਹੀ ਨਹੀਂ। ਪਹਿਲੀ ਗੱਲ ਤਾਂ ਨਾ ਤੈਨੂੰ ਇੱਥੇ ਰਹਿਣ ਦਾ ਹੱਕ ਆ। ਤੂੰ ਆਪਣੇ ਆਪ ਗੱਦੀ ਛੱਡ ਕੇ ਕਿਸੇ ਚੰਗੇ ਸੁਹਿਰਦ ਨੌਜਵਾਨ ਨੂੰ, ਜਿਹੜਾ ਕੌਮ ਪ੍ਰਤੀ ਜਿਹੜਾ ਦਰਦ ਰੱਖਦਾ ਹੋਵੇ, ਜੋ ਸੰਤਾਂ ਦੀ ਸੋਚ ਤੇ ਚੱਲਦਾ ਹੋਵੇ, ਉਹਨੂੰ ਗੱਦੀ ਸੰਭਾਲ ਦੇ। ਤੂੰ ਪਾਸਾ ਵੱਟ ਲਾ, ਰੱਬ ਦਾ ਵਾਸਤਾ, ਤੇਰੇ ਮੂਹਰੇ ਹੱਥ ਬੰਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।